ਅੱਗ ਮਚਣ ਨਹੀਂ ਡਈ ਚੱਜ ਨਾਲ।
ਉਹ ਕੀ ਹਾਲ ਛੋਟੂ?
ਵਧੀਆ ਉਸਤਾਦ ਜੀ।
ਉਸਤਾਦ ਨੂੰ ਮੈਂ ਤੈਨੂੰ ਮੋਟਰਾਂ ਬੰਨ੍ਹਣ ਦੀ ਆਦਤ ਦੱਸੀ ਆ। ਉਹ ਬੀਬੀ ਨੀ ਦਿਖਣ ਡਈ, ਅੱਜ ਕਿੱਥੇ ਗਈ ਆ?
ਉਹ ਵੀ ਵਿਹਲੀ ਇੱਥੇ, ਕਿਸੇ ਦਾ ਰਿਸ਼ਤਾ ਕਰਾਉਣ ਗਈ ਆ ਕਿ।
ਅੱਛਾ, ਬੀਬੀ ਰਿਸ਼ਤੇ ਵੀ ਕਰਾ ਦਿੰਦੀ ਆ?
ਆਹੋ, ਜਦੋਂ ਤੇਰੀ ਵਰਗੀ ਚਵਲ ਦਾ ਨਹੀਂ ਹੁੰਦਾ, ਆਣ ਕੇ ਉਹ ਬੀਬੀ ਦੇ ਗੋਡੇ ਫੜ ਲੈਂਦੇ।
ਜਾ ਭਰਾ, ਕੰਮ ਕਰ, ਅਜੇ ਮੈਂ ਤੇ ਕੱਲ੍ਹ ਕੁੜੀ ਵੇਖ ਕੇ ਆਇਆ ਵਾਂ।
ਕਿੱਦਾਂ, ਬਣ ਗਈ ਫੇਰ ਗੱਲ?
ਨਹੀਂ ਯਾਰ, ਗੱਲ ਨਹੀਂ ਬਣੀ।
ਜਿੱਦਾਂ ਦਾ ਤੇਰਾ ਮੂੰਹ, ਗੱਲ ਬਣਨੀ ਵੀ ਨਹੀਂ ਆ।
ਕੀ ਮਤਲਬ ਤੇਰਾ ਕਹਿਣ ਦਾ?
ਘਰਦਿਆਂ ਨੂੰ ਕਹਿ ਵਿਆਹ ਰਹਿਣ ਦੋ, ਸਿੱਧਾ ਇਕੱਠ ਹੀ ਕਰਿਓ, ਨਾਲੇ ਪੈਸੇ ਬਚ ਜੂਗੇ।
ਉਹ ਕੀ ਗੱਲ ਆ, ਸਕੂਲੇ ਨਹੀਂ ਗਿਆ?
ਉਹ ਮੈਂ ਤੇ ਸਕੂਲੇ ਜਾਣਾ ਸੀ, ਉਹਨਾਂ ਐਤਵਾਰ ਸਕੂਲ ਹੀ ਨਹੀਂ ਖੋਲ੍ਹਿਆ।
ਅੱਜ ਐਤਵਾਰ ਆ।
ਕਿਉਂ, ਤੇਰੇ ਸਿਰ 'ਚ ਸੱਟ ਲੱਗੀ ਆ?
ਉਹ ਨਹੀਂ ਯਾਰ, ਰਾਤ ਸੁੱਤਾ ਨਹੀਂ ਚੰਗੀ ਤਰ੍ਹਾਂ, ਤਾਂ ਕਰਕੇ ਪਤਾ ਨਹੀਂ ਲੱਗਾ।
ਕਿਉਂ, ਮਾਸਟਰ ਸਲੀਮ ਨਾਲ ਜਗਰਾਤੇ ਤੇ ਗਿਆ ਸੀ?
ਉਹ ਤੂੰ ਇਹ ਗੱਲਾਂ ਛੱਡ, ਕੁਲਚਾ ਲਾ।
ਤੇ ਮੈਂ ਗੱਲਾਂ ਫੜੀਆਂ ਵੀ ਕਦੋਂ ਆ? ਸਵਾਦ ਤੇ ਤੂੰ ਆਣ ਕੇ ਲੈਣ ਡਿਆ, ਮੈਂ ਤੇ ਆਪਣਾ ਅਰਮਾਨ ਨਾਲ ਕੰਮ ਕਰਨ ਡਿਆ ਵਾਂ।
ਆਪਣੇ ਕੋਲ ਕੁਲਚਾ ਕਿਹੜਾ ਵਾ?
ਕੁਲਚਾ ਆਪਣੇ ਕੋਲ ਭਾ ਅੰਬਰਸਰੀ।
ਆ ਜਿੰਨਾ ਇਹਨੂੰ ਕਾਲਾ ਕੀਤਾ ਵਾ, ਅੰਬਰਸਰੀ ਘੱਟ ਤੇ ਜਲੰਧਰਸਰੀ ਜ਼ਿਆਦਾ ਲੱਗਣ ਡਿਆ ਵਾ।
ਉਹ ਭਾ, ਇਹਨੂੰ ਸੇਕ ਜ਼ਿਆਦਾ ਲੱਗ ਗਿਆ, ਤਾਂ ਕਰਕੇ ਇਹਨੂੰ ਸਾਈਡ ਤੇ ਹੀ ਰੱਖਿਆ ਵਾ।
ਸੇਕ ਤੇ ਤੈਨੂੰ ਵਾਹਵਾ ਲੱਗਾ ਜ਼ਿਆਦਾ, ਤੰਦੂਰ ਤੋਂ ਸਾਈਡ ਹੀ ਰਿਹਾ ਕਰ ਮਾਸਾ।
ਤੂੰ ਵੀ ਮਾਸਾ ਪਰੇ ਹੋ ਕੇ ਗੱਲ ਕਰ, ਕਿਤੇ ਤੈਨੂੰ ਨਾ ਪੈ ਜੇ ਸੇਕ।
ਉਹ ਇਹਨੂੰ ਬੜੇ ਸੰਗਲ ਮਾਰੇ, ਉਹ ਕੀ ਗੱਲ, ਢੁੱਡਾਂ ਮਾਰਦਾ ਏ?
ਰਾਤ ਨੂੰ ਤੇਰੇ ਵਰਗੇ ਚੋਰ ਵੜੇ ਫਿਰਦੇ ਆ, ਤਾਂ ਮਾਰੇ ਆ।
ਆਪਣੇ ਕੋਲ ਦੂਜਾ ਕੁਲਚਾ ਹੈਗਾ ਵਾ?
ਕਿਹੜਾ, ਆਲੂ ਵਾਲਾ?
ਉਹ ਨਹੀਂ, ਦੂਜਾ।
ਦੂਜਾ ਕਿਹੜਾ, ਚਮੜੇ ਦਾ?
ਉਹ ਨਹੀਂ ਭਰਾ, ਪਨੀਰ ਵਾਲੇ ਦੀ ਗੱਲ ਕਰਨ ਡਿਆ ਵਾਂ।
ਉਹ ਭਾ, ਤੂੰ ਲੇਟ ਹੋ ਗਿਆ, ਪਨੀਰ ਵਾਲਾ ਹੈਗਾ ਤੇ ਸਹੀ, ਪਰ ਖਤਮ ਹੋ ਗਿਆ।
ਖਤਮ ਹੋ ਗਿਆ? ਚੱਲ ਏਦਾਂ ਕਰ ਫਿਰ, ਇੱਕ ਆਲੂ ਵਾਲਾ ਕਰ ਦੇ।
ਆਲੂ ਵਾਲਾ ਕਰ ਦਿੰਦੇ।
ਇਹ ਆਪਣੇ ਕੋਲ ਮੱਖਣ ਕਿਹੜਾ ਵਾ?
ਮੱਖਣ ਆਪਣੇ ਕੋਲ ਬਿੱਲੇ ਦਾ।
ਅਮੂਲ ਦਾ ਤੇ ਸੁਣਿਆ, ਵੇਰਕੇ ਦਾ ਸੁਣਿਆ, ਬਿੱਲੇ ਦਾ ਮੱਖਣ ਕਿਹੜਾ ਆ ਗਿਆ?
ਉਹ ਸਾਡੇ ਘਰ ਦੇ ਨਾਲ ਹੀ ਡੇਅਰੀ ਆ, ਅਸੀਂ ਉੱਥੋਂ ਲੈ ਆਈਦਾ ਹੁਣ। ਬਹੁਤ ਭਾਈ, 5 ਮਿੰਟ ਚ ਆ ਗਏ।
ਚੱਲ ਤੂੰ ਏਦਾਂ ਕਰ, ਪਾ ਕੇ ਰੱਖ, ਫਿਰ ਮੈਂ ਮੈਤੇ ਆਵਾਂ।
ਤੇ ਤੂੰ ਪਹਿਲਾਂ ਮੈਤੇ ਹੀ ਹੋਣਾ ਸੀ, ਫੇਰ ਹੀ ਕਰਾਉਣੇ ਸੀ ਆਣ ਕੇ।
ਮੈਂ ਕਿਹਾ ਖਤਮ ਹੀ ਨਾ ਹੋਏ, ਪਹਿਲਾਂ ਕਰਵਾਈ ਜਾਵਾਂ।
ਉਹ ਭਾ, ਘੰਟਾ ਹੋ ਗਿਆ ਤੈਨੂੰ ਦਿਮਾਗ ਚੱਟਦੇ ਨੂੰ। ਚੰਗੀ ਚਾਹੁੰਦਾ ਤੇ ਤੁਰ ਜਾ ਇੱਥੋਂ, ਨਹੀਂ ਤੇ ਆ ਸੀਖਾਂ ਦੀਂਹਦੀਆਂ ਨਾ।